ਤੇ ਕਹਿੰਦੇ ਇਸ ਤਰ੍ਹਾਂ ਦੇ ਸਾਨੂੰ ਸਤਿਗੁਰੂ ਮਿਲੇ, ਐਸੇ ਜਨ ਵਿਰਲੇ ਜਗ ਅੰਦਰ, ਪਰਖ ਖਜ਼ਾਨੇ ਪਾਇਆ। ਜਤ ਵਰਨ ਤੇ ਭਏ ਅਤੀਤਾ ਮਮਤਾ ਮੋਹ ਚੁਕਾਇਆ। ਨਾਮ ਰਤੇ ਤੀਰਥ ਤੇ ਨਿਰਮਲ, ਦੁਖ ਹਉਮੈ ਮੈਲ ਚੁਕਾਇਆ। ਨਾਨਕ ਤਿਨ ਕੇ ਚਰਨ ਪਖਾਲੈ, ਜਿਨ ਗੁਰਮੁਖ ਸਾਚਾ ਪਾਇਆ। ਜਗਤ ਵਿੱਚ ਅਜਿਹੇ ਬੰਦੇ ਬਿਰਲੇ ਹਨ ਜਿਨ੍ਹਾਂ ਦੇ ਜੀਵਨ ਨੂੰ ਪਰਖ ਕੇ ਤੇ ਪ੍ਰਵਾਨ ਕਰਕੇ ਪਰਮਾਤਮਾ ਨੇ ਆਪਣੇ ਖਜ਼ਾਨੇ ਵਿੱਚ ਪਾ ਲਿਆ ਹੈ। ਅਜਿਹੇ ਬੰਦੇ ਜਾਤ ਦੇ Brahmin, ਖੱਤਰੀ ਆਦਿ ਵਰਨ ਦੇ ਮਾਨ ਤੋਂ ਨਿਰਲੇਪ ਰਹਿੰਦੇ ਹਨ ਤੇ ਮਾਇਆ ਦੀ ਮਮਤਾ ਤੋਂ, ਮਾਇਆ ਦੇ ਮੋਹ ਤੋਂ ਦੂਰ ਰਹਿੰਦੇ ਹਨ। ਮਾਇਆ ਨਿਰਲੇਪ, ਮਾਇਆ ਰਹਿਤ ਸਤਿਗੁਰੂ ਦਾਸ ਜੀਓ। ਨਾਨਕ ਜੀ ਕਹਿੰਦੇ, ਆਹੇ ਮਨ ਆਖ, ਸਤਿਗੁਰ ਦੀ ਸ਼ਰਨ ਪੈ ਕੇ ਸਦਾ ਸਥਿਰ ਰਹਿਣ ਵਾਲਾ ਪਰਮਾਤਮਾ ਦਾ ਨਾਮ ਪਿਆਰਾ ਲੱਗਦਾ ਹੈ ਤੇ ਮੈਂ ਸਤਿਗੁਰ ਦੇ ਚਰਨ ਧੋਂਦਾ ਹਾਂ। ਗੁਰ ਪੂਰੇ ਤੇ ਪਾਈਏ ਹਿਰਦੇ ਦੇਖ ਦਿਖਾਈ, ਨਾਨਕ ਨਦਰੀ ਕਰਮ ਹੋਏ ਗੁਰ ਮਿਲਿਆ ਭਾਈ। ਸਤਿਗੁਰਾਂ ਦੀ ਇਲਾਹੀ ਰਚਨਾ ਸਰਵਣ ਕਰਨ ਤੋਂ ਪਹਿਲਾਂ ਸਤਿਗੁਰਾਂ ਦੀ ਵਡਿਆਈ ਜਾਣ ਲਵੋ। ਇਹ ਨਾਨਕ ਜੀ ਚੌਥੇ ਜਾਮੇ ਪਸ਼ੂ ਜਗਤ ਦਾ ਧਿਆਨ ਜਗਾ ਰਹੇ ਹਨ। ਇਸ ਸ਼ਬਦ ਦੀ ਖਾਸੀਅਤ ਇਹ ਹੈ ਕਿ ਇਹ ਸ਼ਬਦ ਇਤਿਹਾਸਕ ਪੱਖੋਂ ਬਹੁਤ ਹੀ ਅਹਿਮੀਅਤ ਰੱਖਦਾ ਹੈ, ਮਹੱਤਤਾ ਰੱਖਦਾ ਹੈ ਤੇ ਇਹ ਦਰਸਾਉਂਦਾ ਹੈ ਕਿ ਕੌਣ ਕਿਸ ਨੂੰ ਮਿਲਿਆ। ਜੋ ਵੀ ਜਿਸ ਦਾ ਸ਼ਿਸ਼ ਬਣਿਆ, ਉਹੀ ਸ਼ਿਸ਼ ਫਿਰ ਆਪਣੇ ਸਮੇਂ ਅਨੁਸਾਰ ਭਗਤ ਸਤਿਗੁਰੂ ਅਖਵਾਇਆ। ਜਿਸ ਅਸ਼ਟਪਦੀ ਨੂੰ ਤੁਸੀਂ ਸਰਵਣ ਕੀਤਾ, ਉਸਦੀ ਹੁਣ ਵਿਆਖਿਆ ਹੋਣ ਲੱਗੀ ਆ। Bilaval ਮਹੱਲਾ ਚੌਥਾ, ਅਸ਼ਟਪਦੀਆਂ ਘਰ 11ਵਾਂ, ਤੇ ਇਹ Bilaval ਰਾਗ ਦੀ ਚੌਥੀ ਅਸ਼ਟਪਦੀ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪਰਚੇ ਮਨ ਮੁੰਦਰਾ ਪਾਈ, ਗੁਰ ਕਾ ਸ਼ਬਦ ਤਨ ਭਸਮ ਦਰੜਈਆ। ਅਮਰ ਪਿੰਡ ਭਏ Sadhu ਸੰਗ, ਜਨਮ ਮਰਨ ਦੋ ਮਿਟ ਗਈਆ। ਮੇਰੇ ਮਨ ਸਾਧ ਸੰਗਤ ਮਿਲ ਰਹੀਆ, ਕਿਰਪਾ ਕਰੋ ਮਧਸੂਦਨ ਮਾਧੋ, ਮੈਂ ਖਿਨ ਖਿਨ Sadhu ਚਰਨ ਪਖਈਆ। ਇਹ ਰਹਾਉ ਦੀ ਪੰਕਤੀ ਹੈ। ਇਸ ਦੇ ਬਾਅਦ ਵਿਆਖਿਆ ਚੱਲੇਗੀ। ਸਤਿਗੁਰਾਂ ਦੇ ਨਾਮ ਆਏ ਹਨ ਤੇ ਉਚੇਚਾ ਜ਼ਿਕਰ ਵੀ ਆਇਆ ਹੈ ਅੰਡਜ ਜੇਰਜ ਦਾ, ਕਿਉਂਕਿ ਸਤਿਗੁਰਾਂ ਨੇ ਪਹਿਲਾਂ ਹੀ ਬਿਆਨ ਕੀਤਾ ਹੈ, ਉਸ ਨੂੰ ਨਾਨਕ ਬਾਣੀ ਦੁਹਰਾ ਰਹੀ ਹੈ। ਤਜੇ ਗ੍ਰਸਤ ਭਇਆ ਬਨਵਾਸੀ, ਖਿਨ ਮਨੁਆ ਟਿਕੇ ਨਾ ਟਿਕਈਆ। ਧਾਵਤ ਤਾਏ ਤਦੇ ਘਰ ਆਵੇ, ਹਰ ਹਰ Sadhu ਸਰਣ ਪਵਈਆ। ਧੀਆਂ ਪੂਤ ਛੋੜ ਸੰਨਿਆਸੀ, ਆਸਾ ਆਸਮਾਨ ਬਹੁਤ ਕਰਈਆ। ਆਸਾ ਆਸ ਕਰੇ ਨਹੀਂ ਬੂਝੇ, ਗੁਰ ਕੇ ਸ਼ਬਦ ਨਿਰਾਸ ਸੁਖ ਲਈਆ। ਉਪਜੀ ਤਰਕ ਦਿਗੰਬਰ ਹੋਇਆ, ਮਨ ਦੈ ਦਿਸ ਚਲ ਚਲ ਗਵਨ ਕਰਈਆ। ਪਰ ਭਵਨ ਕਰੇ ਬੂਝੇ ਨਹੀਂ ਤ੍ਰਿਸ਼ਨਾ, ਮਿਲ ਸਾਧ ਮਿਲ ਸੰਗ ਸਾਧ ਕਰ ਦਇਆ ਕਰ ਲਈਆ। ਉਪਜੀ ਤਰਕ ਦਿਗੰਬਰ ਹੋਇਆ, ਮਨ ਦੈ ਦਿਸ ਚਲ ਚਲ ਗਵਨ ਕਰਈਆ। ਪਰ ਭਵਨ ਕਰੇ ਬੂਝੇ ਨਹੀਂ ਤ੍ਰਿਸ਼ਨਾ, ਮਿਲ ਸੰਗ ਸਾਧ ਭੈ ਦਇਆ ਕਰ ਲਈਆ। ਆਸਨ ਸਿੱਧ ਸਿਖੇ ਬਹੁ ਤੇਰੇ, ਮਨ ਮੰਗੇ ਰਿੱਧ ਸਿੱਧ ਚੇਟਕ ਚਟਕਈਆ। ਤ੍ਰਿਪਤ ਸੰਤੋਖ ਮਨ ਸ਼ਾਂਤ ਨ ਆਵੇ, ਮਿਲ Sadhu ਤ੍ਰਿਪਤ ਹਰ ਨਾਮ ਸਿੱਧ ਪਈਆ। ਅੰਡਜ ਜੇਰਜ ਸੇਤਜ ਉਤਭੁਜ, ਸਭ ਵਰਨ ਰੂਪ ਜੀਅ ਜੰਤ ਉਪਈਆ। Sadhu ਸਰਣ ਪਰੇ ਸੋ ਉਬਰੇ, ਖੱਤਰੀ Brahmin ਸ਼ੂਦ ਵੈਸ ਚੰਡਾਲ ਚਨਈਆ, ਨਾਮਾ Jaideo Kabir Tirlochan ਔ ਜਾਤ Ruvdas Chamar ਚਮਈਆ। ਜੋ ਜੋ ਮਿਲੇ Sadhu ਜਨ ਸੰਗ, ਧੰਨ Dhanna Jat Sain ਮਿਲਿਆ ਹਰਦਈਆ। Sant ਜਨਾ ਕੀ ਹਰ ਪੈਜ ਰਖਾਈ, ਭਗਤ ਵਛਲ ਅੰਗੀਕਾਰ ਕਰਈਆ। ਨਾਨਕ ਸਰਣ ਪਰੇ ਜਗਜੀਵਨ, ਹਰ ਹਰ ਕਿਰਪਾ ਧਾਰ ਰਖਈਆ। ਅੰਡਿਆਂ ਵਿੱਚੋਂ ਜੰਮਣ ਵਾਲੇ, ਜਿਉਰ ਵਿੱਚ ਪੈਦਾ ਹੋਣ ਵਾਲੇ, ਮੁੜਕੇ ਵਿੱਚ ਪੈਦਾ ਜੰਮਣ ਹੋਣ ਵਾਲੇ, ਮੁੜਕੇ ਵਿੱਚੋਂ ਜੰਮਣ ਵਾਲੇ, ਧਰਤੀ ਵਿੱਚੋਂ ਫੁੱਟਣ ਵਾਲੇ, ਇਹ ਸਾਰੇ ਅਨੇਕਾਂ ਰੂਪ ਰੰਗਾਂ ਦੇ ਜੀਵ ਜੰਤ ਪ੍ਰਮਾਤਮਾ ਨੇ ਪੈਦਾ ਕੀਤੇ ਹਨ। ਜਿਹੜਾ ਮਨੁੱਖ ਗ੍ਰਹਿਸਤ ਛੱਡ ਜਾਂਦਾ ਹੈ ਤੇ ਜੰਗਲ ਦਾ ਵਾਸੀ ਬਣਦਾ, ਇਸ ਤਰ੍ਹਾਂ ਉਸ ਦਾ ਮਨ ਤਾਂ ਟਿਕਾਣਾ ਇੱਕ ਖਿੰਨ ਵਾਸਤੇ ਵੀ ਨਹੀਂ ਟਿਕਦਾ। ਇਹਨਾਂ ਵਿੱਚੋਂ ਜਿਹੜਾ ਜੀਵ ਸਤਿਗੁਰੂ ਦੀ ਸ਼ਰਨ ਪੈਂਦਾ ਹੈ, ਉਹ ਸੰਸਾਰ ਸਮੁੰਦਰ ਤੋਂ ਬਚ ਨਿਕਲਦਾ ਹੈ, ਚਾਹੇ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਚਾਹੇ ਸ਼ੂਦਰ ਹੋਵੇ, ਵੈਸ਼ ਹੋਵੇ, ਚਾਹੇ ਮਹਾ ਚੰਡਾਲ ਹੋਵੇ। Namdev, Kabir, Tirlochan, Ruvdas, Jat, Dhanna Jat, Sain ਨਾਈ। ਜਿਹੜਾ ਜਿਹੜਾ ਵੀ Sant ਜਨਾਂ ਦੀ ਸੰਗਤ ਵਿੱਚ ਮਿਲਦਾ ਹੈ, ਉਹ ਭਾਗਾਂ ਵਾਲਾ ਬਣਦਾ ਗਿਆ, ਉਹ ਅਧਿਆਇ ਦੇ ਸਮੇਂ ਪ੍ਰਮਾਤਮਾ ਨੂੰ ਮਿਲ ਗਿਆ। ਇਹ ਨਾਨਕ ਆਖੇ ਭਾਈ ਪਰਮਾਤਮਾ ਭਗਤੀ ਨਾਲ ਪਿਆਰ ਕਰਨ ਵਾਲਾ ਹੈ, ਆਪਣੇ Sant ਜਨਾਂ ਦੀ ਲਾਜ ਰੱਖਦਾ ਹੈ ਤੇ Sant ਜਨਾਂ ਦਾ ਪੱਖ ਪੂਰਦਾ ਹੈ। ਤੇ Sant ਜਨ ਤੁਸੀਂ ਜਾਣਨਾ ਹੋਵੇ, ਇੱਥੇ ਵੀ ਲਿਖੇ ਹੋਏ ਹਨ। ਇਹਨਾਂ ਨੂੰ ਭਗਤ ਵੀ ਕਿਹਾ ਜਾਂਦਾ, ਇਹਨਾਂ ਨੂੰ ਸਤਿਗੁਰੂ ਵੀ ਕਿਹਾ ਜਾਂਦਾ। ਤੇ ਜ਼ਰੂਰ ਤੁਸੀਂ 1200 Sant ਅੰਕ ਦੇ ਦਰਸ਼ਨ ਕਰਨੇ, ਤੁਹਾਨੂੰ ਜ਼ਰੂਰ ਇਹ ਪੁਖਤਾ ਸਬੂਤ ਮਿਲ ਜਾਣਗੇ Sant ਕੌਣ ਹਨ। ਸਤਿਗੁਰੂ ਜੈਦੇਵ ਜੀ ਨੂੰ ਸਤਿਗੁਰੂ Namdev ਜੀ ਮਿਲੇ, ਪਾਸਵਰਡ ਮਿਲਿਆ। ਸਤਿਗੁਰੂ ਤ੍ਰਿਲੋਚਨ ਜੀ ਸਤਿਗੁਰੂ Namdev ਜੀ ਨੂੰ ਮਿਲੇ, ਪਾਸਵਰਡ ਮਿਲਿਆ। ਸਤਿਗੁਰੂ Kabir ਜੀ ਤ੍ਰਿਲੋਚਨ ਜੀ ਨੂੰ ਮਿਲੇ, ਦਾ ਪਾਸਵਰਡ ਮਿਲਿਆ। ਸਤਿਗੁਰੂ Ruvdas ਜੀ ਸਤਿਗੁਰੂ Kabir ਤੋਂ ਪਾਸਵਰਡ ਪ੍ਰਾਪਤ ਹੋਇਆ ਤੇ ਸਤਿਗੁਰੂ Ruvdas ਜੀ ਤੋਂ ਮਹੱਲਾ ਪਹਿਲਾ ਜੀ ਨਾਨਕ ਜੀ ਨੂੰ ਪਾਸਵਰਡ ਮਿਲਿਆ। ਗੁਰ ਕਾ ਸ਼ਬਦ ਸੱਚ ਨਿਸ਼ਾਨ, ਇਹੀ ਨਿਸ਼ਾਨੀ ਹੈ ਸੱਚ ਦੀ, ਜੋ ਜੁਗਾ ਜੁਗੰਤਰ ਤੋਂ ਤੁਰਿਆ ਆ ਰਿਹਾ। ਇਸ ਤਰ੍ਹਾਂ ਹੁੰਦਾ ਹੋਇਆ ਪਾਸਵਰਡ ਨਾਨਕ ਜੀ ਪਾਸ ਆਇਆ ਤੇ ਨਾਨਕ ਜੀ ਕਹਿੰਦੇ, ਹੇ ਮਧੂਸੂਦਨ, ਹੇ ਮੇਰੇ ਉੱਤੇ ਮਿਹਰ ਕਰ, ਮੈਂ ਹਰ ਵੇਲੇ ਸਤਿਗੁਰ ਦੇ ਚਰਨ ਧੋਂਦਾ ਰਹਾਂ, ਹਰ ਵੇਲੇ ਸਤਿਗੁਰ ਦੀ ਸ਼ਰਨ ਪਿਆ ਰਹਾਂ। ਸਤਿਗੁਰ ਦੀ ਸ਼ਰਨ ਪੈਣ ਤੇ ਅੰਤਰ ਹੈ ਤੇ ਮੂਰਤੀਆਂ ਜੋ ਪੱਥਰ ਦੀਆਂ ਹਨ, ਅਨਘੜਤ ਘੜਤ ਹੋਣ ਚਾਹੇ ਅਣਘੜਤ ਹੋਣ, ਪੱਥਰ ਕੁਝ ਨਹੀਂ ਦਿੰਦਾ। ਪੱਥਰ ਵਿੱਚੋਂ ਕਦੇ ਰੱਬ ਨਹੀਂ ਮਿਲਦਾ। ਸਤਿਗੁਰੂ Dhanna ਜੀ ਨੂੰ ਪੱਥਰ ਚੋਂ ਰੱਬ ਨਹੀਂ ਮਿਲਿਆ, ਜਿਵੇਂ ਪ੍ਰਚਾਰ ਕੀਤਾ ਜਾ ਰਿਹਾ। ਦੇਵੀ ਦੇਵਾ ਪੂਜੇ ਭਾਈ, ਕਿਆ ਮੰਗੋ ਕਿਆ ਦੇ, ਪਾਹਣ ਨੀਰ ਪਖਾਲੀਏ ਭਾਈ, ਜਲ ਮੇ ਬੂਡੇ ਤੇ। ਦੇਵੀ ਦੇਵਾ ਪੂਜੇ ਡੋਲੇ, ਪਾਰ ਬ੍ਰਹਮ ਨਹੀਂ ਜਾਣਾ, ਕਹਿਤ Kabir ਕੁਲ ਨਹੀਂ ਚੇਤਿਆ ਵੇਖਿਆ ਸੋ ਲਪਟਾਨਾ। ਸਤਿਗੁਰੂ Kabir ਵੀ ਦੇਵੀ ਦੇਵਤਿਆਂ ਦੀ ਹੱਕ ਵਿੱਚ ਨਹੀਂ ਬੋਲਦੇ ਤੇ ਮਹੱਲਾ ਪਹਿਲਾ ਨਾਨਕ ਜੀ ਉਹ ਵੀ ਨਹੀਂ ਦੇਵੀ ਦੇਵਤਿਆਂ ਦੇ ਹੱਕ ਵਿੱਚ ਬੋਲਦੇ। ਮਾਟੀ ਕੇ ਕਰ ਦੇਵੀ ਦੇਵਾ ਤਿਸ ਆਗੇ ਜਿਉ ਦੇਹੀ, ਐਸੇ ਪਿਤਰ ਤੁਮਾਰੇ ਕਹੀਏ ਆਪਨ ਕਿਹਾ ਨ ਲੇਹੀ।
ਸਰਜੀਉ ਕਾਟੇ ਨਿਰਜੀਉ ਪੂਜੀ, ਅੰਤ ਕਾਲ ਕੋ ਭਾਰੀ। RAM ਨਾਮ ਕੀ ਗਤ ਨਹੀਂ ਜਾਣੀ, ਪੈ ਡੂਬੇ ਸੰਸਾਰੀ। ਦੇਵਾ ਦੇਵੀ ਪੂਜੇ ਡੋਲੇ, ਪਰਮ ਬ੍ਰਹਮ ਨਹੀਂ ਜਾਣਾ। ਕਹਿਤ Kabir ਅਕਲ ਨਹੀਂ ਚੇਤਿਆ, ਵਿਖਿਆ ਸਿਉ ਲਪਟਾਨਾ। ਜਿਹੜਾ ਇਹਨਾਂ ਪ੍ਰਤੀਕਾਂ ਦਾ ਸਨਮਾਨ ਕਰਦਾ ਹੈ, ਉਹ ਵੀ ਤੁਹਾਡੀ ਜਾਤ, ਜਾਤ ਤੋਂ ਭਾਵ ਜਾਤਾਸ਼ ਦਾ ਹੀ ਹਿੱਸਾ ਹੈ। ਉਹ ਤੀਜੇ ਦਰਜੇ ਦਾ ਪ੍ਰੇਮੀ ਹੈ। ਗੁਰੂ ਤੇ ਚੇਲਾ ਇੱਕ ਹੀ ਬੇੜੀ ਵਿੱਚ ਸਵਾਰ ਹਨ। ਪਰ ਇਹ ਸਾਡੀਆਂ ਧਾਰਨਾਵਾਂ ਗਲਤ ਹਨ। ਅਸੀਂ ਪੰਡਤ ਪੁਰੋਹਿਤ ਦਾ, ਪੁਜਾਰੀ ਭਾਈ ਜਮਾਤ ਦਾ ਬਹੁਤ ਸਤਿਕਾਰ ਕਰਦੇ ਹਾਂ। ਇਹ ਤਾਂ ਇਉਂ ਨੇ ਉਸ ਮੱਛੀ ਵਾਂਗ ਜੋ ਫੌਰਨ ਹੱਥਾਂ ਵਿੱਚੋਂ ਖਿਸਕ ਜਾਂਦੀ ਹੈ। ਪੰਡਤ ਦਿਖਾਵਾ ਕਰਦੇ ਹਨ, ਇਹ ਭੇਡ ਚਾਲ ਹੈ। ਇਹ ਉਹਨਾਂ ਭੇਡਾਂ ਦੀ ਭਾਸ਼ਾ ਹੈ, ਉਹੀ ਸੁਣੀ ਉਹੀ ਸਿੱਖੀ। ਸਤਿਗੁਰ Kabir ਜੀ ਇਸ ਦੀ ਉਦਾਹਰਣ ਇਉਂ ਦਿੰਦੇ ਨੇ, Kabir ਠਾਕੁਰ ਪੂਜੇ ਮੋਲੇ, ਮਨ ਹਟ ਤੀਰਥ ਜਾਏ, ਦੇਖਾ ਦੇਖੀ ਸਵਾਂਗ ਤਰ ਭੂਲੇ ਭਟਕੇ ਖਾਏ। ਉਹ Sadhu Sant ਸਵਾਂਗੀ ਬਹੁਤ ਨੇ ਜੋ ਨਟੰਕੀ ਕਰਦੇ ਨੇ। ਸਤਿਗੁਰੂ ਉਹਨਾਂ ਦੇ ਹੱਕ ਵਿੱਚ ਨਹੀਂ ਬੋਲਦੇ, ਵਿਰੋਧ ਵਿੱਚ। Kabir ਪਾਣ ਪਰਮੇਸ਼ਰ ਕੀਆ ਪੂਜੇ ਸਭ ਸੰਸਾਰ, ਇਸ ਪਰਵਾਸੇ ਜੋ ਰਹੇ ਬੂਡੇ ਕਾਲੀ ਧਾਰ। ਉਹ ਤਾਂ ਕਾਲੇ ਪਾਣੀ ਦੇ ਬਿਨਾਂ, ਪਾਣੀ ਤੋਂ ਬਿਨਾਂ ਡੁੱਬੇ ਨੇ ਜੋ ਇਸ ਤਰ੍ਹਾਂ ਆਪਣਾ ਜੀਵਨ ਬਤੀਤ ਕਰਦੇ ਨੇ। Kabir ਜੇ ਮਾਰਗ ਪੰਡਤ ਕੈ ਪਾਛੇ ਪਰੀ ਭੀਰ, ਇੱਕ ਅਬ ਘਾਟੀ ਰਾਮ ਕੀ, ਇੱਕ ਅਬ ਘਾਟ ਘਾਟੀ ਰਾਮ ਕੀ, ਤੈ ਚੜ ਰਹੇ ਹੋ Kabir. ਕਿਉਂਕਿ ਭਾਸ਼ਾ ਤਾਂ ਤੁਸੀਂ ਉਹਨਾਂ ਕੋਲੋਂ ਸਿੱਖਦੇ ਹੋ ਜਿਹਨਾਂ ਕੋਲ ਤੁਸੀਂ ਰਹਿੰਦੇ ਹੋ। ਭਾਸ਼ਾ ਕੋਈ ਜਨਮ ਦੇ ਨਾਲ ਲੈ ਕੇ ਨਹੀਂ ਪੈਦਾ ਹੁੰਦਾ, ਭਾਸ਼ਾ ਵੀ ਸਿੱਖੀ ਜਾਂਦੀ ਹੈ, ਉਹ ਵੀ ਪਾਠ ਹੈ। ਤੁਸੀਂ ਹਿੰਦੀ ਬੋਲਦੇ ਹੋ, ਮਰਾਠੀ ਬੋਲਦੇ ਹੋ, ਅੰਗਰੇਜ਼ੀ ਬੋਲਦੇ ਹੋ, ਤੁਸੀਂ ਉਹੀ ਸਿੱਖਦੇ ਹੋ ਜੋ ਤੁਹਾਡੇ ਚਾਰੇ ਪਾਸੇ ਬੋਲਿਆ ਜਾ ਰਿਹਾ ਹੈ। ਪੈਦਾ ਤਾਂ ਤੁਸੀਂ ਕੋਰੀ ਸਲੇਟ ਦੀ ਤਰ੍ਹਾਂ ਹੁੰਦੇ ਹੋ। ਬਹੁਤ ਵਾਰ ਸਤਿਗੁਰੂ ਸ਼ਿਸ਼ ਨੂੰ ਉਸਦੀ ਇੱਛਾ ਦੇ ਉਲਟ ਸ਼ੀਸ਼ੇ ਦੇ ਨੇੜੇ ਲੈ ਜਾਂਦਾ ਹੈ। ਸ਼ਾਇਦ ਬਹੁਤ ਵਾਰ, ਹਰ ਵਾਰ ਨਹੀਂ, ਕਿਉਂਕਿ ਸ਼ਿਸ਼ ਤਾਂ ਸ਼ੀਸ਼ੇ ਦੇ ਨੇੜੇ ਜਾਣ ਤੋਂ ਡਰਦਾ ਹੈ, ਕਿਉਂਕਿ ਸ਼ੀਸ਼ੇ ਦੇ ਸਾਹਮਣੇ ਜਾ ਕੇ ਉਸ ਦੀਆਂ ਹੁਣ ਤੱਕ ਦੀਆਂ ਸਾਰੀਆਂ ਭਾਵਨਾਵਾਂ, ਮਾਨਤਾਵਾਂ ਛਿਟਪੁਟ ਹੋ ਜਾਣਗੀਆਂ। ਜੋ ਵੀ ਉਸਨੇ ਸਮਝਿਆ ਬੁੱਝਿਆ ਹੈ ਉਹ ਸਭ ਫਜ਼ੂਲ ਹੋ ਜਾਏਗਾ। ਜੋ ਵੀ ਉਸ ਦੀਆਂ ਧਾਰਨਾਵਾਂ ਹਨ ਟੁੱਟਣਗੀਆਂ, ਖੰਡਿਤ ਹੋ ਜਾਣਗੀਆਂ, ਸਭ ਜੀਵਨ ਦੀ ਮੂਰਤੀ ਖਿਰ ਜਾਏਗੀ। ਸ਼ੀਸ਼ੇ ਦੇ ਸਾਹਮਣੇ ਜਾਣ ਤੋਂ ਸਾਰੇ ਡਰਦੇ ਹਨ, ਆਪਣਾ ਚਿਹਰਾ ਦੇਖਣ ਤੋਂ ਸਭ ਡਰਦੇ ਹਨ, ਕਿਉਂਕਿ ਅਸਾਂ ਸਾਰਿਆਂ ਨੇ ਕੁਝ ਹੋਰ ਚਿਹਰੇ ਬਣਾ ਰੱਖੇ ਹਨ ਜੋ ਸਾਡੇ ਤੁਹਾਡੇ ਨਹੀਂ ਹਨ। ਸਤਿਗੁਰ Kabir ਜੀ ਇਉਂ ਦਿਖਾ ਰਹੇ ਹਨ, ਇਸ ਜਹਾਨ ਤੋਂ ਰੋਂਦੇ ਜਾਂਦੇ ਨੇ ਮਾਇਆ ਦੇ ਝੂਠੇ ਟਕਸਾਲੀ, ਜਿਹੜੇ ਝੂਠ ਦਾ ਵਰਗ ਹੋਰ ਪੈਦਾ ਕਰੀ ਜਾਂਦੇ ਨੇ, ਉਹ ਕੌਣ ਨੇ? ਤੇ ਉਹਨਾਂ ਦੀ ਵੰਸ਼ ਵੰਸ਼ ਤੁਸੀਂ ਜਾਣਦੇ ਹੋ, ਅੱਜ ਵੀ ਇਹ ਮੌਜੂਦ ਹੈ। ਜੇ ਮੁਖ ਵੇਦ ਗਾਇਤਰੀ ਨਿਕਸੇ, ਸੋ ਕਿਉ ਬ੍ਰਾਹਮਣ ਵਿਸਰ ਕਰੇ, ਜਾ ਕੇ ਪਾਏ ਜਗਤ ਸਭ ਲਾਗੇ, ਸੋ ਕਿਉ ਪੰਡਤ ਹਰ ਨਾ ਕਹੇ। ਹਮਰੇ RAM ਨਾਮ ਕੈ ਉਬਰੇ, ਵੇਦ ਭਰੋਸੇ, ਪਾਂਡੇ ਡੁੱਬ ਮਰੇ, RAM ਨਾ ਬੋਲੇ ਪਾਂਡੇ ਦੋਜਕ ਭਰੇ। ਉਹਨਾਂ ਨੇ ਪੰਡਤਾਂ ਨੇ ਬ੍ਰਾਹਮਣਾਂ ਨੇ ਦੋਜ਼ਖਾਂ ਭਰੀਆਂ ਹੋਈਆਂ ਹਨ, ਜਿਨ੍ਹਾਂ ਦੇ ਮੂੰਹੋਂ ਵੇਦ ਵਿੱਚੋਂ, ਜਿਨ੍ਹਾਂ ਦੇ ਮੂੰਹ ਵਿੱਚੋਂ ਵੇਦ ਤੇ ਗਾਇਤਰੀ ਆਦਿ ਨਿਕਲੇ ਹਨ, ਮੰਨਦਾ ਹੈ। ਬ੍ਰਾਹਮਣ, ਤੂੰ ਆਪਣੇ ਆਪ ਨੂੰ ਉੱਚੀ ਕੁਲ ਦਾ ਸਮਝਦਾ ਹੈ, ਪਰ ਤੈਨੂੰ ਅਕਲ ਟਕੇ ਦੀ ਵੀ ਹੈ ਨਹੀਂ। ਪੇਟ ਤੂੰ ਹੋਰਨਾਂ ਦੇ ਆਸਰੇ ਭਰਦਾ ਹੈ। ਤੂੰ ਇਹ ਤਿੱਥਾਂ ਬਣਾ ਲਈਆਂ ਬਨਾਵਟੀ ਰੂਪ ਥਾਪ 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 ਕੇ ਜਜਮਾਨਾਂ ਪਾਸੋਂ ਮੰਗਦਾ ਫਿਰਦਾ, ਆਪਣਾ ਪੇਟ ਭਰਦਾ ਹੈ ਪਸ਼ੂਆਂ ਵਾਂਗ। ਆਪਣੇ ਆਪ ਨੂੰ ਵਿਦਵਾਨ ਸਮਝਦਾ ਹੈ, ਵਿਆਕਰਨ ਦੇ ਸਹਾਰੇ ਔਖੇ ਔਖੇ ਲਫ਼ਜ਼ਾਂ ਦੀ ਵਰਤੋਂ ਕਰਦਾ ਹੈ, ਪਰ ਇਹ ਵਿੱਦਿਆ ਰੂਪ ਦੀਵਾ ਹੱਥਾਂ ਉੱਤੇ ਰੱਖ ਕੇ ਖੂਹ ਵਿੱਚ ਡਿੱਗ ਰਿਹਾ। ਤੂੰ ਆਪਣੇ ਆਪ ਨੂੰ ਉੱਚੀ ਕੁਲ ਦਾ ਨਾ ਸਮਝ, ਤੂੰ ਤਾਂ ਨੀਵਿਆਂ ਤੋਂ ਵੀ ਨੀਵਾਂ ਗਿਆ ਗੁਜ਼ਰਿਆ ਹੈ।